ਰਾਜਾ ਸਾਹਿਬ ਜੀ ਦੇ ਸਥਾਨ ਤੇ ਉਹ ਪਹੁੰਚੀ ਤਾਂ ਉਹਨਾਂ ਨੂੰ ਜਿਹੜਾ ਹੈਗਾ 159 ਸਰੂਪਾਂ ਬਾਰੇ ਦੱਸਿਆ ਗਿਆ। ਜਾਂਚ ਜਿਹੜੀ ਆ ਪੂਰੀ ਤਰ੍ਹਾਂ ਹੋ ਚੁੱਕੀ ਆ, ਕੋਈ ਵੀ ਕਿਸੇ ਕਿਸਮ ਦਾ ਜਿਹੜਾ ਨਹੀਂ ਗਲਤ ਮਿਲਿਆ। ਸੋ ਸਾਰਾ ਰਿਕਾਰਡ ਜਿਹੜਾ ਦਰੁਸਤ ਪਾਇਆ ਗਿਆ। ਸੋ ਬਹੁਤ ਜਲਦ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਆਉਣਗੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾਗਾ।
169 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸਰਕਾਰ ਨੇ ਲਿਆ ਯੂ ਟਰਨ, ਰਾਜਾ ਸਾਹਿਬ ਦੇ ਦਰਬਾਰ ਦੇ ਵਿੱਚ ਜਾ ਕੇ ਮੰਗੀ ਮੁਆਫੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਤੁਹਾਡੇ ਨਾਲ ਸਿਮਿਤ ਧਾਲੀਵਾਲ। 169 ਪਾਵਨ ਸਰੂਪ ਜੋ ਕਿਹਾ ਜਾ ਰਿਹਾ ਸੀ ਕਿ ਰਾਜਾ ਸਾਹਿਬ ਦੇ ਉੱਥੇ ਜਿਹੜੇ ਪਾਏ ਗਏ ਨੇ ਤੇ ਬਿਰਾਜਮਾਨ ਨੇ, CM ਭਗਵੰਤ ਮਾਨ ਦੇ ਇੱਕ ਬਿਆਨ ਤੋਂ ਬਾਅਦ ਚਰਚਾ ਛਿੜੀ ਸੀ, ਵਿਵਾਦ ਛਿੜ ਗਿਆ ਸੀ। ਹੁਣ ਉਸੇ ਨੂੰ ਲੈ ਕੇ ਸਰਕਾਰ ਨੇ ਯੂ ਟਰਨ ਲੈ ਲਿਆ ਹੈ। ਜੀ ਹਾਂ, ਉਹਨਾਂ ਨੇ ਕਿਹਾ ਕਿ ਜਿਹੜੇ ਰਾਜਾ ਸਾਹਿਬ ਦੇ ਉੱਥੇ ਸਰੂਪ ਪਏ ਨੇ, ਪਾਵਨ ਸਰੂਪ ਨੇ, ਉਹ ਸਾਰੇ ਹੀ ਸਹੀ ਨੇ ਅਤੇ ਨਾਲ ਹੀ ਉਹਨਾਂ ਦੀ ਜਾਣਕਾਰੀ ਵੀ ਸਹੀ ਪਾਈ ਗਈ ਹੈ। ਇਸ ਲਈ ਹਰਪਾਲ ਸਿੰਘ ਚੀਮਾ ਨੇ ਉੱਥੇ ਪਹੁੰਚ ਕੇ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ CM ਭਗਵੰਤ ਮਾਨ ਵੀ ਉੱਥੇ ਪਹੁੰਚ ਕੇ ਖੁਦ ਗੱਲਬਾਤ ਕਰਨਗੇ ਤੇ ਮਾਫੀ ਮੰਗਣਗੇ। ਆਉਣ ਵਾਲੇ ਦਿਨਾਂ ਦੇ ਵਿੱਚ CM ਭਗਵੰਤ ਮਾਨ ਉੱਥੇ ਪਹੁੰਚ ਕੇ ਮਾਫੀ ਮੰਗਣਗੇ। ਇਸ ਦੇ ਨਾਲ ਹੀ ਕੀ ਕੁਝ ਕਹਿ ਰਹੇ ਨੇ ਹਰਪਾਲ ਸਿੰਘ ਚੀਮਾ, ਪਹਿਲਾਂ ਤੁਹਾਨੂੰ ਉਹ ਸੁਣਵਾ ਦਿੰਦੇ ਹਾਂ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਜਿਹੜੇ 328 ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਸੀਗੇ, ਉਸ ਨੂੰ ਲੈ ਕੇ ਸਾਰੀ ਸੰਗਤ ਜਿਹੜੀ ਆ ਉਹਦੇ ਅੰਦਰ ਬਹੁਤ ਹੀ ਬੇਚੈਨੀ ਪਾਈ ਜਾਂਦੀ ਸੀ ਔਰ ਸੰਗਤ ਦੀ ਆਸਥਾ ਸੀ ਕਿ ਉਹ 328 ਸਰੂਪ ਨੇ ਜਿਹੜੇ ਉਹ ਲੱਭੇ ਜਾਣ, ਉਹਨਾਂ ਬਾਰੇ ਪਤਾ ਕੀਤਾ ਜਾਵੇ ਵੀ ਕਿੱਥੇ ਨੇਗੇ ਔਰ ਸੁਰੱਖਿਅਤ ਹੱਥਾਂ ਵਿੱਚ ਰਹਿਣ। ਸੋ ਉਸ ਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੁਆਰਾ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਇੱਕ ਜਿਹੜੀ ਜਾਂਚ ਆ ਉਹ ਚੱਲ ਰਹੀ ਸੀਗੀ ਔਰ ਜਾਂਚ ਦੇ ਦੌਰਾਨ ਜਦੋਂ ਉਹ ਜਾਂਚ ਚੱਲਦੀ ਹੋਈ ਕਿਸੇ ਨੇ ਇੱਥੇ ਰਸੋਖਾਨਾ ਜਿਹੜਾ ਕਿ ਧੰਨ ਧੰਨ ਹਜੂਰ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਥਾਨ ਤੇ ਉਹ ਪਹੁੰਚੀ ਤਾਂ ਉਹਨਾਂ ਨੂੰ ਜਿਹੜਾ ਹੈਗਾ 159 ਸਰੂਪਾਂ ਬਾਰੇ ਦੱਸਿਆ ਗਿਆ, ਪਰ ਲੇਕਿਨ ਉਹ ਜਾਂਚ ਜਿਹੜੀ ਆ ਪੂਰੀ ਤਰ੍ਹਾਂ ਹੋ ਚੁੱਕੀ ਆ, ਕੋਈ ਵੀ ਕਿਸੇ ਕਿਸਮ ਦਾ ਜਿਹੜਾ ਨਹੀਂ ਗਲਤ ਮਿਲਿਆ ਔਰ ਰਿਕਾਰਡ ਜਿਹੜਾ ਸੀਗਾ ਉਹ ਸ੍ਰੀ ਨਾਭ ਕਮਲ ਸਾਹਿਬ ਜੀ ਦਾ ਸਾਰਾ ਦਰੁਸਤ ਪਾਇਆ ਗਿਆ ਔਰ ਕਿਸੇ ਵੀ ਕਿਸਮ ਦੀ ਮੁਕੱਦਮਾ ਜਾਂ ਕੋਈ ਹੋਰ ਜਿਹੜਾ ਉਹ ਪ੍ਰਬੰਧਕ ਕਮੇਟੀ ਦੇ ਖਿਲਾਫ ਨਾ ਪਹਿਲਾਂ ਦਰਜ ਸੀ ਨਾ ਹੁਣ ਦਰਜ ਆ। ਸੋ ਸਾਰਾ ਰਿਕਾਰਡ ਜਿਹੜਾ ਦਰੁਸਤ ਪਾਇਆ ਗਿਆ। ਸੋ ਬਹੁਤ ਜਲਦ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਆਉਣਗੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾਗਾ ਕਿ ਅਸੀਂ ਪਰ ਲੇਕਿਨ ਜਿਹੜੀ 328 ਸਰੂਪ ਜਿਹੜੇ ਲਾਪਤਾ ਨੇਗੇ ਉਹਨਾਂ ਨੂੰ ਅਸੀਂ ਲੱਭਣ ਦੇ ਲਈ ਜਾਂ ਜਿਹੜਾ ਰਿਕਾਰਡ ਆ ਉਹਨੂੰ ਦੇ ਲਈ ਜਾਂਚ ਕਮੇਟੀ ਜਿਹੜੀ ਲੱਗੀ ਰਹੂਗੀ। ਸੋ ਮੈਂ ਸਭ ਦਾ ਧੰਨਵਾਦ ਕਰਦਾਗਾ। ਪ੍ਰਬੰਧਕ ਕਮੇਟੀ ਦੇ ਨਾਲ ਬੜੀ ਲੰਬੀ ਚੌੜੀ ਜਿਹੜੀ ਚਰਚਾ ਹੋਈ ਆ, ਕਿਉਂਕਿ ਸਾਡੀ ਸਾਰਿਆਂ ਦੀ ਆਸਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਸਥਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ। ਸੋ ਬਿਲਕੁਲ ਕਿਸੇ ਵੀ ਕਿਸਮ ਦੀ ਜਿਹੜੀ ਆ ਕੋਈ ਵੀ ਗਲਤ ਕੰਮ ਨਹੀਂ ਹੋਣ ਦਿੱਤਾ ਜਾਊਗਾ। ਸਾਰਾ ਰਿਕਾਰਡ ਜਿਹੜਾ ਉਹ ਸਹੀ ਪਾਇਆ ਗਿਆ। ਸੋ ਮੈਂ ਪ੍ਰਬੰਧਕ ਕਮੇਟੀ ਦਾ ਸਭ ਦਾ ਪਲੀਜ਼ ਮੈਂ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ।
ਚੀਮਾ ਸਾਹਿਬ, ਜਿਹੜੀ ਸਿੱਟ ਨੇ ਇਨਫੋਰਮੇਸ਼ਨ ਫਿਰ CM ਤੱਕ ਪਹੁੰਚਾਈ ਸੀ, ਤੁਹਾਨੂੰ ਲੱਗਦਾ ਕਿ ਉਹ ਅਣਗਹਿਲੀ ਕਰ ਗਈ, ਸਿੱਟ ਅਣਗਹਿਲੀ ਕਰ ਗਈ?
ਉਹ ਕਿਤੇ ਨਾ ਕਿਤੇ ਕੋਈ ਮਿਸਕਮਿਊਨੀਕੇਸ਼ਨ ਸੀ, ਉਹ ਮਿਸਕਮਿਊਨੀਕੇਸ਼ਨ ਦੂਰ ਹੋ ਗਈ ਆ। ਸੋ ਹੁਣ ਜਿਹੜਾ ਉਹ ਰਿਕਾਰਡ ਦਰੁਸਤ ਪਾਇਆ ਗਿਆ। ਬਹੁਤ ਬਹੁਤ
ਸੁੱਖੀ ਸਾਹਿਬ ਤੇ ਜਿਹੜਾ ਅਸਤੀਫਾ, ਉਹਦੇ ਬਾਰੇ ਕੀ ਕਹਿਣਾ?
ਸੁੱਖੀ ਸਾਹਿਬ ਜੋ ਚੇਅਰਮੈਨ ਸੇ ਇਸਤੀਫਾ ਜੋ ਕੀ ਕਰੋਗੇ ਸਰ?
ਐਮਐਲਏ ਸੁਖਵਿੰਦਰ ਸੁੱਖੀ ਵੀ ਤੁਹਾਡੇ ਨਾਲ ਨਹੀਂ ਹੈਗੇ, ਤੁਹਾਡੇ ਨਾਲ ਨਹੀਂ ਹੈਗੇ ਇਸ ਵੇਲੇ।
ਸੋ ਬਿਲਕੁਲ ਉਹਤੇ ਵਿਚਾਰ ਕਰਾਂਗੇ ਜੀ।
ਵਾਪਸ ਲੋਗੇ ਸਰ ਕਿ?
ਉਹਨਾਂ ਦੇ ਫਾਦਰ ਸਾਹਿਬ ਬਿਮਾਰ ਨੇਗੇ, ਸੀਰੀਅਸ ਨੇਗੇ।
ਸਰ, ਮਾਈਕ
ਮੈਂ ਦੱਸ ਦੇਣਾ,
ਜੀ ਸਰ।
ਡਾਕਟਰ ਸੁਖਵਿੰਦਰ ਸੁੱਖੀ ਤੁਹਾਡੇ ਨਾਲ ਨਹੀਂ ਆਏ।
ਡਾਕਟਰ ਸੁਖਵਿੰਦਰ ਸੁੱਖੀ ਜੀ ਅੱਜ ਇਸ ਕਰਕੇ ਨਹੀਂ ਆਏ, ਉਹ ਆ ਰਹੇ ਸੀ ਰਸਤੇ 'ਚ। ਉਹਨਾਂ ਦੇ ਫਾਦਰ ਸਾਹਿਬ ਬਹੁਤ ਸੀਰੀਅਸ ਨੇ, ਵੈਂਟੀਲੇਟਰ ਤੇ ਨੇਗੇ। ਮੈਂ ਉਹਨਾਂ ਦਾ ਪਤਾ ਲੈਣ ਲਈ ਘਰ ਪਹੁੰਚ ਗਿਆ।
ਹਰਪਾਲ ਸਿੰਘ ਚੀਮਾ ਨੇ ਜਿਵੇਂ ਹੀ ਉੱਥੇ ਜਾ ਕੇ ਮਾਫੀ ਮੰਗੀ ਅਤੇ ਸਾਰੀਆਂ ਚੀਜ਼ਾਂ ਸਾਹਮਣੇ ਰੱਖੀਆਂ, ਪ੍ਰੈਸ ਦੇ ਨਾਲ ਗੱਲਬਾਤ ਕੀਤੀ, ਉਸ ਤੋਂ ਬਾਅਦ ਵਿਰੋਧੀਆਂ ਨੇ ਨਿਸ਼ਾਨੇ ਸਾਧਣੇ ਵੀ ਸ਼ੁਰੂ ਕਰ ਦਿੱਤੇ। ਦਰਅਸਲ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਤਿੱਖਾ ਨਿਸ਼ਾਨਾ ਸਾਧਿਆ ਗਿਆ ਇਸ ਪੂਰੇ ਮਾਮਲੇ ਨੂੰ ਲੈ ਕੇ। 169 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸਰਕਾਰ ਨੇ ਲਿਆ ਯੂ ਟਰਨ। ਰਾਜਾ ਸਾਹਿਬ ਦੇ ਦਰਬਾਰ ਦੇ ਵਿੱਚ ਜਾ ਕੇ ਮੰਗੀ ਮੁਆਫੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 Channel Punjabi, ਮੈਂ ਹਾਂ ਤੁਹਾਡੇ ਨਾਲ ਸਿਮਿਤ ਧਾਲੀਵਾਲ। 169 ਪਾਵਨ ਸਰੂਪ ਜੋ ਕਿਹਾ ਜਾ ਰਿਹਾ ਸੀ ਕਿ ਰਾਜਾ ਸਾਹਿਬ ਦੇ ਉੱਥੇ ਜਿਹੜੇ ਪਾਏ ਗਏ ਨੇ ਤੇ ਬਿਰਾਜਮਾਨ ਨੇ, CM Bhagwant Mann ਦੇ ਇੱਕ ਬਿਆਨ ਤੋਂ ਬਾਅਦ ਚਰਚਾ ਛਿੜੀ ਸੀ, ਵਿਵਾਦ ਛਿੜ ਗਿਆ ਸੀ। ਹੁਣ ਉਸੇ ਨੂੰ ਲੈ ਕੇ ਸਰਕਾਰ ਨੇ ਯੂ ਟਰਨ ਲੈ ਲਿਆ ਹੈ। ਜੀ ਹਾਂ, ਉਹਨਾਂ ਨੇ ਕਿਹਾ ਕਿ ਜਿਹੜੇ ਰਾਜਾ ਸਾਹਿਬ ਦੇ ਉੱਥੇ ਸਰੂਪ ਪਏ ਨੇ, ਪਾਵਨ ਸਰੂਪ ਨੇ, ਉਹ ਸਾਰੇ ਹੀ ਸਹੀ ਨੇ ਅਤੇ ਨਾਲ ਹੀ ਉਹਨਾਂ ਦੀ ਜਾਣਕਾਰੀ ਵੀ ਸਹੀ ਪਾਈ ਗਈ ਹੈ। ਇਸ ਲਈ ਹਰਪਾਲ ਸਿੰਘ ਚੀਮਾ ਨੇ ਉੱਥੇ ਪਹੁੰਚ ਕੇ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ CM Bhagwant Mann ਵੀ ਉੱਥੇ ਪਹੁੰਚ ਕੇ ਖੁਦ ਗੱਲਬਾਤ ਕਰਨਗੇ ਤੇ ਮਾਫੀ ਮੰਗਣਗੇ। ਆਉਣ ਵਾਲੇ ਦਿਨਾਂ ਦੇ ਵਿੱਚ CM ਭਗਵੰਤ ਮਾਨ ਉੱਥੇ ਪਹੁੰਚ ਕੇ ਮਾਫੀ ਮੰਗਣਗੇ। ਇਸ ਦੇ ਨਾਲ ਹੀ ਕੀ ਕੁਝ ਕਹਿ ਰਹੇ ਨੇ ਹਰਪਾਲ ਸਿੰਘ ਚੀਮਾ, ਪਹਿਲਾਂ ਤੁਹਾਨੂੰ ਉਹ ਸੁਣਵਾ ਦਿੰਦੇ ਹਾਂ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਜਿਹੜੇ 328 ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਾਪਤਾ ਸੀਗੇ, ਉਸ ਨੂੰ ਲੈ ਕੇ ਸਾਰੀ ਸੰਗਤ ਜਿਹੜੀ ਆ ਉਹਦੇ ਅੰਦਰ ਬਹੁਤ ਹੀ ਬੇਚੈਨੀ ਪਾਈ ਜਾਂਦੀ ਸੀ ਔਰ ਸੰਗਤ ਦੀ ਆਸਥਾ ਸੀ ਕਿ ਉਹ 328 ਸਰੂਪ ਨੇ ਜਿਹੜੇ ਉਹ ਲੱਭੇ ਜਾਣ, ਉਹਨਾਂ ਬਾਰੇ ਪਤਾ ਕੀਤਾ ਜਾਵੇ ਵੀ ਕਿੱਥੇ ਨੇਗੇ ਔਰ ਸੁਰੱਖਿਅਤ ਹੱਥਾਂ ਵਿੱਚ ਰਹਿਣ। ਸੋ ਉਸ ਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੁਆਰਾ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਇੱਕ ਜਿਹੜੀ ਜਾਂਚ ਆ ਉਹ ਚੱਲ ਰਹੀ ਸੀਗੀ ਔਰ ਜਾਂਚ ਦੇ ਦੌਰਾਨ ਜਦੋਂ ਉਹ ਜਾਂਚ ਚੱਲਦੀ ਹੋਈ ਕਿਸੇ ਨੇ ਇੱਥੇ ਰਸੋਖਾਨਾ ਜਿਹੜਾ ਕਿ ਧੰਨ ਧੰਨ ਹਜੂਰ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਥਾਨ ਤੇ ਉਹ ਪਹੁੰਚੀ, ਤਾਂ ਉਹਨਾਂ ਨੂੰ ਜਿਹੜਾ ਹੈਗਾ 169 ਸਰੂਪਾਂ ਬਾਰੇ ਦੱਸਿਆ ਗਿਆ, ਪਰ ਲੇਕਿਨ ਉਹ ਜਾਂਚ ਜਿਹੜੀ ਆ ਪੂਰੀ ਤਰ੍ਹਾਂ ਹੋ ਚੁੱਕੀ ਆ। ਕੋਈ ਵੀ ਕਿਸੇ ਕਿਸਮ ਦਾ ਜਿਹੜਾ ਨਹੀਂ ਗਲਤ ਮਿਲਿਆ ਔਰ ਰਿਕਾਰਡ ਜਿਹੜਾ ਸੀਗਾ ਉਹ ਸ੍ਰੀ ਨਾਭ ਕਮਲ ਸਾਹਿਬ ਜੀ ਦਾ ਸਾਰਾ ਦਰੁਸਤ ਪਾਇਆ ਗਿਆ ਔਰ ਕਿਸੇ ਵੀ ਕਿਸਮ ਦੀ ਮੁਕੱਦਮਾ ਜਾਂ ਕੋਈ ਹੋਰ ਜਿਹੜਾ ਉਹ ਪ੍ਰਬੰਧਕ ਕਮੇਟੀ ਦੇ ਖਿਲਾਫ ਨਾ ਪਹਿਲਾਂ ਦਰਜ ਸੀ ਨਾ ਹੁਣ ਦਰਜ ਆ। ਸੋ ਸਾਰਾ ਰਿਕਾਰਡ ਜਿਹੜਾ ਦਰੁਸਤ ਪਾਇਆ ਗਿਆ। ਸੋ ਬਹੁਤ ਜਲਦ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਆਉਣਗੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾਗਾ ਕਿ ਅਸੀਂ ਪਰ ਲੇਕਿਨ ਜਿਹੜੀ 328 ਸਰੂਪ ਜਿਹੜੇ ਲਾਪਤਾ ਨੇਗੇ, ਉਹਨਾਂ ਨੂੰ ਅਸੀਂ ਲੱਭਣ ਦੇ ਲਈ ਜਾਂ ਜਿਹੜਾ ਰਿਕਾਰਡ ਆ ਉਹਨੂੰ ਦੇ ਲਈ ਜਾਂਚ ਕਮੇਟੀ ਜਿਹੜੀ ਲੱਗੀ ਰਹੂਗੀ। ਸੋ ਮੈਂ ਸਭ ਦਾ ਧੰਨਵਾਦ ਕਰਦਾਗਾ। ਪ੍ਰਬੰਧਕ ਕਮੇਟੀ ਦੇ ਨਾਲ ਬੜੀ ਲੰਬੀ ਚੌੜੀ ਜਿਹੜੀ ਚਰਚਾ ਹੋਈ ਆ, ਕਿਉਂਕਿ ਸਾਡੀ ਸਾਰਿਆਂ ਦੀ ਆਸਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਸਥਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ। ਸੋ ਬਿਲਕੁਲ ਕਿਸੇ ਵੀ ਕਿਸਮ ਦੀ ਜਿਹੜੀ ਆ ਕੋਈ ਵੀ ਗਲਤ ਕੰਮ ਨਹੀਂ ਹੋਣ ਦਿੱਤਾ ਜਾਊਗਾ। ਸਾਰਾ ਰਿਕਾਰਡ ਜਿਹੜਾ ਉਹ ਸਹੀ ਪਾਇਆ ਗਿਆ। ਸੋ ਮੈਂ ਪ੍ਰਬੰਧਕ ਕਮੇਟੀ ਦਾ ਸਭ ਦਾ ਪਲੀਜ਼, ਮੈਂ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ।
ਚੀਮਾ ਸਾਹਿਬ, ਜਿਹੜੀ ਸਿੱਟ ਨੇ ਇਨਫੋਰਮੇਸ਼ਨ ਫਿਰ CM ਤੱਕ ਪਹੁੰਚਾਈ ਸੀ, ਤੁਹਾਨੂੰ ਲੱਗਦਾ ਕਿ ਉਹ ਅਣਗਹਿਲੀ ਕਰ ਗਈ?
ਉਹ ਕਿਤੇ ਨਾ ਕਿਤੇ ਕੋਈ ਮਿਸਕਮਿਊਨੀਕੇਸ਼ਨ ਸੀ, ਉਹ ਮਿਸਕਮਿਊਨੀਕੇਸ਼ਨ ਦੂਰ ਹੋ ਗਈ ਆ। ਸੋ ਹੁਣ ਜਿਹੜਾ ਉਹ ਰਿਕਾਰਡ ਦਰੁਸਤ ਪਾਇਆ ਗਿਆ। ਬਹੁਤ ਬਹੁਤ
ਸੁੱਖੀ ਸਾਹਿਬ ਦੇ ਚੇਅਰਮੈਨ ਸੇ ਇਸਤੀਫਾ ਦਿਓ, ਕੀ ਕਰੋਗੇ ਸਰ?
ਸੋ ਬਿਲਕੁਲ ਉਹ ਤੇ ਵਿਚਾਰ ਕਰਾਂਗੇ ਜੀ।
ਤੁਹਾਡੇ ਨਾਲ
ਵਾਪਸ ਲੋਗੇ ਸਰ?
ਉਹਨਾਂ ਦੇ ਫਾਦਰ ਸਾਹਿਬ ਬਿਮਾਰ ਨੇਗੇ, ਸੀਰੀਅਸ ਨੇਗੇ। ਮੈਂ ਦੱਸ ਦਿੰਦਾ, ਡਾਕਟਰ ਸੁਖਵਿੰਦਰ ਸੁੱਖੀ ਜੀ ਅੱਜ ਇਸ ਕਰਕੇ ਨਹੀਂ ਆਏ, ਉਹ ਆ ਰਹੇ ਸੀ ਰਸਤੇ 'ਚ। ਉਹਨਾਂ ਦੇ ਫਾਦਰ ਸਾਹਿਬ ਬਹੁਤ ਸੀਰੀਅਸ ਨੇ, ਵੈਂਟੀਲੇਟਰ ਤੇ ਨੇਗੇ। ਮੈਂ ਉਹਨਾਂ ਦਾ ਪਤਾ ਲੈਣ ਲਈ ਘਰ ਪਹੁੰਚ ਰਿਹਾ।
ਹਰਪਾਲ ਸਿੰਘ ਚੀਮਾ ਨੇ ਜਿਵੇਂ ਹੀ ਉੱਥੇ ਜਾ ਕੇ ਮਾਫੀ ਮੰਗੀ ਅਤੇ ਸਾਰੀਆਂ ਚੀਜ਼ਾਂ ਸਾਹਮਣੇ ਰੱਖੀਆਂ, ਪ੍ਰੈਸ ਦੇ ਨਾਲ ਗੱਲਬਾਤ ਕੀਤੀ, ਉਸ ਤੋਂ ਬਾਅਦ ਵਿਰੋਧੀਆਂ ਨੇ ਨਿਸ਼ਾਨੇ ਸਾਧਣੇ ਵੀ ਸ਼ੁਰੂ ਕਰ ਦਿੱਤੇ। ਦਰਅਸਲ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਤਿੱਖਾ ਨਿਸ਼ਾਨਾ ਸਾਧਿਆ ਗਿਆ ਇਸ ਪੂਰੇ ਮਾਮਲੇ ਨੂੰ ਲੈ ਕੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।